ਅੱਜ ਤੋਂ ਮਹੀਨਾ ਕੁ ਪਹਿਲਾਂ ਦੀ ਲੰਡੇ ਦੀ ਕਾਲ ਆਉਂਦੀ ਏ ਤੇ ਹਰੀਕੇ ਲੰਡਾ ਕਹਿੰਦਾ ਵੀ ਮੈਨੂੰ 50 ਲੱਖ ਰੁਪਏ ਦੀ ਡਿਮਾਂਡ ਕਰਦਾ, ਜੇ ਨਾ ਦੇਗਾ ਤੇ ਤੇਰਾ ਹਾਲ ਕਰੂੰਗਾ।
ਲੰਡਾ ਕੌਣ?
ਮਾਤਾ ਦਾ ਆਪਰੇਸ਼ਨ ਸੀਗਾ ਤੇ ਮਿਸੀ ਨੂੰ ਨਾਲ ਲੈ ਕੇ ਜਾ ਰਿਹਾ ਸੀਗਾ। ਮੋੜੀ ਤੇ ਇਹਨਾਂ ਨੇ ਪਿੱਛੇ ਲਾ ਲਈ ਥਾਰ, ਇੱਕ ਅੱਗੇ ਨੋਵਾ ਖੜੀ ਸੀਗੀ। ਇਹ ਜਦੋਂ ਚੌਂਕ ਪਾਰ ਕਰਕੇ ਕਦੀ ਮੇਰੇ ਅੱਗੇ ਲਾਉਂਦੇ, ਕਦੀ ਪਿੱਛੇ ਲਾਉਂਦੇ ਸੀ ਗੱਡੀਆਂ ਜੀ। ਇੱਕ ਬੰਦਾ ਮੈਂ ਵਿੱਚੋਂ ਸਿਆਣਿਆ ਜਿਹੜਾ ਕਵਾਲ ਸਿੰਘ ਸੀ ਦੌਲੇ ਵਾਲੇ ਦਾ, ਉਹਨੇ ਗੱਡੀ ਅੱਗੇ ਕੀਤੀ ਤੇ ਮੈਂ ਮੁੰਡਾ ਫੌਜੀ ਸੀ ਉਹਦੇ ਘਰੇ ਗੱਡੀ ਵਾੜ ਕੇ ਆਪਦੀ ਫੋਰਚੂਨਰ ਤੇ ਮਸਾਂ ਜਾਨ ਬਚਾਈ। ਪਰਮਾਤਮਾ ਰੱਖ ਗਿਆ ਜੀ, ਜੇ ਮੈਂ ਗੱਡੀ ਨਾ ਫੌਜੀ ਸਾਹਿਬ ਦੇ ਘਰਾਂ ਨੂੰ ਵਾੜਦਾ ਤੇ ਇਹਨਾਂ ਨੇ ਮਾਰ ਦੇਣਾ ਸੀ, ਨਾ ਛੱਡਣਾ ਥੋੜ੍ਹਾ ਹੈਗਾ ਸੀ ਕੋਈ ਜੀ।
ਹਾਂ।
ਇਹ ਤਾਂ ਬੰਦੇ ਹੁਣ ਲੰਡੇ ਦੀਆਂ ਜਿਹੜੀਆਂ ਫਰੌਤੀਆਂ ਇਕੱਠੀਆਂ ਕਰਦੇ ਆ।
ਹੂੰ
ਕੱਲ੍ਹ ਪਤਾ ਲੱਗਾ ਜਿਹੜੀ ਥਾਰ ਗੱਡੀ ਏ, ਕੋਈ ਸੰਨੀ ਮੁੰਡਾ ਜਿਹੜੀਆਂ ਫਰੌਤੀਆਂ ਇਕੱਠੀਆਂ ਕਰਦਾ, ਉਹ ਰੈਕੀ ਕਰ ਰਿਹਾ ਸੀਗਾ ਇੱਥੇ ਖੜਾ ਢਾਬੇ ਤੇ ਜੀ।
ਹੂੰ
ਮੇਰੇ ਕੋਲ SHO ਕਹੀ ਜਾਂਦਾ ਉਹਨੂੰ ਮੁੰਡੇ ਨੂੰ, ਕਵਾਲ ਨੂੰ, ਤੂੰ MLA ਦਾ ਫੋਨ ਕਰਾ ਜੇ ਬਚਣਾ ਹੀ, ਜੇ MLA ਦਾ ਫੋਨ ਨਾ ਆਇਆ ਤਾਂ ਮੈਂ ਤਾਂ ਤੇਰੇ ਤੇ ਕਾਰਵਾਈ ਕਰੂੰਗਾ।
ਤੁਹਾਡੇ ਕੋਲ ਬੈਠਾ ਕਿਹਨੂੰ ਕਹਿ ਰਿਹਾ ਹੈਗਾ?
ਇਹ ਕਹਿ ਰਿਹਾ ਜਿਹੜੇ ਮੁੰਡੇ ਨੇ ਗੱਡੀਆਂ ਲਾਈਆਂ, ਕਵਾਲ ਸਿੰਘ ਨੂੰ ਫੋਨ ਕਰਕੇ ਕਹਿ ਰਿਹਾ ਵੀ ਤੂੰ ਸਰਪੰਚ ਦੀਆਂ ਗੱਡੀਆਂ ਦੇ ਅੱਗੇ ਪਿੱਛੇ ਕਿਉਂ ਲਾਈਆਂ ਨੇ। ਫੋਨ ਲਾ ਕੇ ਕਿਹਾ ਵੀ MLA ਦਾ ਫੋਨ ਕਰਾਓ ਲਾਡੀ ਢੋਸ ਦਾ, ਜੇ ਤੁਸੀਂ ਬਚਣਾ।
ਹਾਂ।
ਤੇ SHO ਨੂੰ ਪੁੱਛਿਆ ਮੈਂ ਕਿਹਾ ਕੀ ਕਾਰਵਾਈ ਕੀਤੀ, ਕਹਿੰਦਾ ਮੈਂ 752 ਕੀਤੀ। ਮੈਂ ਕਿਹਾ ਮੇਰਾ ਸਰ ਕੋਈ ਰੌਲਾ ਨਹੀਂ ਇਹਨਾਂ ਨਾਲ, ਕੋਈ ਵੱਟ ਦਾ ਕੋਈ ਜ਼ਮੀਨ ਦਾ ਜਾਂ ਕੋਈ ਰੌਲਾ ਹੋਵੇ ਫਿਰ ਤਾਂ ਤੁਸੀਂ 752 ਕਰੋ, ਤੁਸੀਂ ਜਿਹੜਾ ਕਾਰਵਾਈ ਬਣਦੀ ਉਹ ਉਹਨਾਂ 'ਤੇ ਕਰੋ।
ਹੂੰ
ਨਹੀਂ ਕਹਿੰਦਾ ਕੋਈ ਨਹੀਂ।
ਉਹ ਬੰਦਿਆਂ ਦਾ MLA ਦਾ ਫੋਨ ਕਰਾਉਣ ਦਾ SHO ਦਾ ਕੀ ਮਤਲਬ? ਇਹ ਤੁਹਾਡੇ ਮੂੰਹ ਤੇ ਗੱਲ ਕਹੀ SHO?
ਇਹ ਮੇਰੇ ਮੂੰਹ 'ਤੇ ਕਹੀਏ ਤਾਂ ਹੁਣ SHO ਦੱਸ ਸਕਦਾ ਨਾ ਵੀ ਕੀ ਕਾਰਨ ਹੈਗਾ ਜੀ। ਇਸ ਹਿਸਾਬ 'ਤੇ ਫਿਰ SHO ਵੀ ਨਾਲ ਰਲਿਆ ਹੋਇਆ ਉਹਨਾਂ ਦੇ ਜੀ।
ਉਹ ਬੰਦਿਆਂ ਦਾ ਕੋਈ ਮਤਲਬ ਲਾਡੀ ਢੋਸ ਨਾਲ ਵੈਸੇ ਕੋਈ ਸਬੰਧ ਹੈ MLA ਨਾਲ, ਜਾਂ ਮਤਲਬ ਵੈਸੇ ਹੀ ਉਹਨੇ ਸਰਸਰੀ ਕਿਹਾ ਹੈਗਾ ਉਹਨੇ?
ਹੋਊਗਾ ਜੀ, ਰੇਤਾ ਰੂਤਾ ਦਾ ਕੰਮ ਕਰਦੇ ਬਹੁਤ ਮੋਟਾ ਸਰਕਾਰ ਦਾ, ਕੋਈ ਹੋਊਗਾ ਉਹਨਾਂ ਦੇ ਨਾਲ ਸੈਟਿੰਗ ਹੋਊਗੀ ਨਾਲ ਜੀ।
MLA ਕਿਉਂ ਇਹੋ ਜਿਹੇ ਬੰਦਿਆਂ ਨਾਲ ਲਿਹਾਜ਼ ਰੱਖੂਗਾ?
ਹੁਣ ਇਹ ਤਾਂ SHO ਕੋਲ ਖੁਦ ਕਹੀ ਜਾਂਦਾ ਜੀ ਬੈਠਾ ਕੋਲ ਵੀ MLA ਦਾ ਫੋਨ ਕਰਾਓ, ਜੇ ਬਚਣਾ ਨਹੀਂ ਤਾਂ ਮੈਂ ਤਾਂ ਪਰਚਾ ਦਊਂਗਾ ਤੁਹਾਡੇ 'ਤੇ।
ਹਾਂ, ਇਹ ਜਿਹੜੀ ਤੁਹਾਨੂੰ ਧਮਕੀ ਆਈ ਹੈ ਜਾਂ ਫਿਰੌਤੀ ਮੰਗਣ ਦੀ ਕਾਲ ਆਈ ਹੈ, ਇਹਨੂੰ ਕਿੰਨਾ ਸਮਾਂ ਹੋ ਗਿਆ?
ਇਹਨੂੰ ਅੱਜ ਮਹੀਨਾ ਹੋ ਚੱਲਿਆ ਜੀ।
ਮਹੀਨਾ ਹੋ ਚੱਲਿਆ। ਮਹੀਨੇ 'ਚ ਹਜੇ ਕੋਈ ਕਾਰਵਾਈ ਨਹੀਂ?
ਹਾਂਜੀ ਹਾਂਜੀ, ਮਹੀਨਾ, ਕੋਈ ਕਾਰਵਾਈ ਨਹੀਂ ਸਰ ਹੋਈ ਜੀ।
ਉੱਥੇ ਤੁਹਾਡੇ ਤੋਂ ਹੀ ਫਿਰੌਤੀ ਮੰਗੀ ਜਾਂ ਕਿਸੇ ਹੋਰ ਤੋਂ ਹੀ ਮੰਗੀ ਗਈ?
ਨਹੀਂ, ਉੱਥੇ ਵਿਜੇ ਧੀਰ ਤੋਂ ਮੰਗੀ ਜੀ, ਕੋੜੀ ਸ਼ੇਖਾਂ ਘੱਟੋ ਘੱਟ ਉੱਥੇ 10 ਬੰਦੇ ਆ ਜਿਹੜੇ ਬਿਜ਼ਨਸਮੈਨ ਨੇ ਬਹੁਤ ਵਧੀਆ, ਉਹਨਾਂ ਸਾਰਿਆਂ ਤੋਂ ਪੈਸੇ ਮੰਗੇ ਜੀ।
ਨੇ ਵਿਜੇ ਧੀਰ
ਇਹ ਕੋੜੀ ਸਿੰਘ ਆਮ ਪਾਰਟੀ ਵਾਲਾ ਜੀ, ਬਹੁਤ ਵਧੀਆ ਬੰਦਾ, ਸਮਾਜ ਸੇਵੀ ਹੈਗਾ ਵਿਚਾਰਾ, ਉਹ ਵੀ ਸਾਡੇ ਤਰ੍ਹਾਂ ਖੇਤੀਬਾੜੀ ਕਰਦਾ ਜਿਵੇਂ ਅਸੀਂ ਕਰਦੇ ਹਾਂ ਜੀ।
ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ।
ਉਹ ਆਮ ਪਾਰਟੀ ਨਾਲ ਸੰਬੰਧ ਜੀ।
ਕਿੰਨੀ ਫਿਰੌਤੀ ਮੰਗੀ ਗਈ ਆ ਉਹਨਾਂ ਤੋਂ?
ਉਹਦੇ ਕੋਲੋਂ ਕਰੋੜ ਰੁਪਈਆ ਮੰਗਣ ਡਿਆ ਜੀ।
1 ਕਰੋੜ ਰੁਪਇਆ।
ਹਾਂਜੀ ਹਾਂਜੀ
ਪੁਲਿਸ ਤਾਂ ਕਹਿੰਦੀ ਸਾਨੂੰ ਦੱਸੋ ਜੇਕਰ ਤੁਹਾਡੇ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਕੋਈ ਤੁਹਾਨੂੰ ਪਰੇਸ਼ਾਨ ਕਰਦਾ, ਫਿਰੌਤੀ ਮੰਗਦਾ, ਅਸੀਂ ਖੜ੍ਹੇ ਹਾਂ ਤੁਹਾਡੇ ਨਾਲ।
ਸਰ, ਅੱਗੇ ਤਾਨੀਆਂ ਦੇ ਪਿਤਾ ਨੂੰ ਡਾਕਟਰ ਨਿਲ ਕੰਬੋਜ ਜੀ ਹੈਗੇ ਕੋੜੀ ਸ਼ੇਖਾਂ, ਉਹਦੇ ਤੋਂ ਨਾਲੇ ਇਹਨਾਂ ਨੇ ਫਰੌਤੀ ਲਈ, ਨਾਲੇ ਬਾਅਦ ਚ ਉਹਨੂੰ ਆਣ ਕੇ ਹਸਪੀਟਲ 'ਤੇ ਗੋਲੀਆਂ ਮਾਰੀਆਂ।
ਜੀ।
ਅਜੇ ਤੱਕ ਉਹ ਹਸਪੀਟਲ ਦਾਖਲ ਏ, ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ। ਹੋਰ 10 ਬੰਦਿਆਂ ਤੋਂ ਹੋਰ ਫਰੌਤੀਆਂ ਮੰਗੀਆਂ ਜਿਹੜੇ ਚੰਗੇ ਕੋੜੀ ਸ਼ੇਖਾਂ ਦੇ ਵਧੀਆ ਬਿਜ਼ਨਸਮੈਨ ਨੇ।
ਤੁਹਾਨੂੰ ਡਰ ਬਣਿਆ ਹੋਇਆ?
ਪੂਰਾ ਡਰ ਏ ਜੀ, ਘਰੋਂ ਬਾਹਰ ਨਹੀਂ ਨਿਕਲਦੇ ਡਰਦੇ ਜੀ। ਜੇ ਨਿਕਲੀਏ ਕੋਈ 5-7 ਬੰਦੇ ਲੈ ਕੇ ਨਾਲ ਨਿਕਲੀਦਾ ਆਪਦੇ, ਵੀ ਪਤਾ ਨਹੀਂ ਇਹਨਾਂ ਕਿੱਥੇ ਘੇਰ ਕੇ ਕੀ ਕਰ ਦੇਣਾ ਜੀ। ਤੇ ਸਰਕਾਰ ਵੱਲੋਂ ਕੋਈ ਲਾ ਲੈਂਡ ਐਡਾ ਕੋਈ ਸਿਸਟਮ ਸਮਝ ਨਹੀਂ ਆ ਰਹੀ ਜੀ ਵੀ ਕਿੱਧਰ ਜਾਈਏ ਹੁਣ, ਘਰ ਛੱਡ ਕੇ, ਜ਼ਮੀਨਾਂ ਛੱਡ ਕੇ ਕਿੱਧਰ ਜਾਈਏ ਜੀ।
ਪਹਿਲਾਂ ਕਦੇ ਕਿਤੇ ਤੁਸੀਂ ਮਿਲੇ ਹੋ, ਮਿੱਤਰ ਰਹੇ ਹੋ, ਜਾਣ ਪਛਾਣ ਹੋਵੇ?
ਨਾ ਸਰ, ਕਿ ਬਿਲਕੁਲ ਨਹੀਂ, ਕਿਤੇ ਵੀ ਨਹੀਂ ਮਿਲਿਆ ਮੈਂ ਇਹਨਾਂ ਨੂੰ, ਕਿਤੇ ਵੀ ਨਹੀਂ ਮਿਲੇ ਜੀ।
ਕਿਤੇ ਵੀ ਨਹੀਂ ਮਿਲੇ। ਤੇ ਫਿਰ ਤੁਹਾਨੂੰ ਉਹ ਕਿਵੇਂ ਫੋਨ ਕਰਦੇ ਵੀ ਸਰਪੰਚ ਕਹਿ ਕੇ ਜਾਂ ਕੁਛ ਕਹਿ ਕੇ ਉਹ ਤੁਹਾਨੂੰ ਕਿਵੇਂ ਫੋਨ ਕਰਦੇ ਹੈਗੇ?
ਇਹ ਬੰਦਿਆਂ ਨੇ ਦੱਸਿਆ ਹੋਊਗਾ ਜੀ, ਜਿਹੜੇ ਬੰਦੇ ਹੁਣ ਫਰੌਤੀਆਂ ਇਕੱਠੀਆਂ ਕਰਦੇ ਆ ਆਪਣੇ ਸਾਡੇ ਨਾਲ ਦੇ ਪਿੰਡਾਂ ਵਾਲੇ ਜੀ, ਜਿਹੜੇ ਇਹਨਾਂ ਦੇ ਨਾਲ ਅਟੈਚ ਨੇ, ਇਹਨਾਂ ਨੇ ਦੱਸਿਆ ਹੋਊਗਾ ਸਾਰਾ ਕੁਝ ਜੀ।
ਹੂੰ। ਬਾਈ, ਕੀ ਨਾਮ ਆਪਣਾ?
ਮੇਰਾ ਨਾਮ ਸਵਰਨ ਸਿੰਘ ਜੀ। ਸਾਹਿਬ।
ਕੀ ਮਾਮਲਾ ਹੈ?
ਮਾਮਲਾ ਤਾਂ ਭਾਜੀ ਕੋਈ ਵੀ ਨਹੀਂ ਹੈਗਾ, ਆਪਣੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਲੈਣਾ ਦੇਣਾ ਨਹੀਂ ਗਾ। ਅੱਜ ਤੋਂ ਮਹੀਨਾ ਕੁ ਪਹਿਲਾਂ ਦੀ ਲੰਡੇ ਦੀ ਕਾਲ ਆਉਂਦੀ ਏ ਅਤੇ ਹਰੀਕੇ ਲੰਡਾ, ਅਤੇ ਕਹਿੰਦਾ ਵੀ ਮੈਨੂੰ 50 ਲੱਖ ਰੁਪਈਏ ਦੀ ਡਿਮਾਂਡ ਕਰਦਾ, ਜੇ ਨਾ ਦੇਗਾ ਤੇ ਤੇਰਾ ਹਾਲ ਕਰੂੰਗਾ।
ਲੰਡਾ ਕੌਣ? ਠੀਕ ਹੈ। ਹੂੰ।
ਇਸ ਵਿੱਗ ਦੇ ਵਿੱਚ ਮੈਂ SSP ਸਾਹਿਬ ਨੂੰ ਵੀ ਮਿਲਿਆ, ਜਾ ਕੇ ਲਿਖਤੀ ਪੜਤੀ ਦਰਖਾਸਤ ਦਿੱਤੀ, DI ਸਾਹਿਬ ਨੂੰ ਵੀ ਦੱਸਿਆ।
ਹੂੰ।
ਅਤੇ ਉਦੋਂ 10-20 ਦਿਨਾਂ ਬਾਅਦ ਕੱਲ੍ਹ ਮੈਂ ਮਾਤਾ ਦਾ ਆਪਰੇਸ਼ਨ ਸੀਗਾ ਅਤੇ ਮਿਸੀ ਨੂੰ ਨਾਲ ਲੈ ਕੇ ਜਾ ਰਿਹਾ ਸੀਗਾ, ਅਤੇ ਇਹ ਢਾਬੇ 'ਤੇ ਇੱਕ ਥਾਰ ਗੱਡੀ ਖੜ੍ਹੀ ਸੀ ਰੈਕੀ ਕਰਨ ਵਾਸਤੇ, ਅਤੇ ਉੱਥੋਂ ਜਦੋਂ ਮੋੜੀ 'ਤੇ ਇਹਨਾਂ ਨੇ ਪਿੱਛੇ ਲਾ ਲਈ ਥਾਰ, ਇੱਕ ਅੱਗੇ ਨੋਵਾ ਖੜ੍ਹੀ ਸੀਗੀ।
ਠੀਕ ਹੈ ਜੀ। ਜੀ।
ਇਹ ਜਦੋਂ ਚੌਂਕ ਪਾਰ ਕਰਕੇ ਕਦੀ ਮੇਰੇ ਅੱਗੇ ਲਾਉਂਦੇ, ਕਦੀ ਪਿੱਛੇ ਲਾਉਂਦੇ ਸੀ ਗੱਡੀਆਂ ਜੀ।
ਜੀ।
ਅਤੇ ਮੈਨੂੰ ਸ਼ੱਕ ਪੈ ਗਿਆ ਇਹਨਾਂ 'ਤੇ ਵੀ ਬੰਦੇ ਕੋਈ ਓਪਰੇ ਆ। ਇੱਕ ਬੰਦਾ ਮੈਂ ਵਿੱਚੋਂ ਸਿਆਣਿਆ ਜਿਹੜਾ ਕਬਾਲ ਸਿੰਘ ਸੀ ਦੌਲੇ ਵਾਲੇ ਦਾ, ਉਹਨੇ ਗੱਡੀ ਅੱਗੇ ਕੀਤੀ ਅਤੇ ਮੈਂ ਮੁੰਡਾ ਫੌਜੀ ਸੀ ਉਹਦੇ ਘਰੇ ਗੱਡੀ ਵਾੜ ਕੇ ਆਪਦੀ ਫੋਰਚੂਨਰ ਅਤੇ ਮਸਾਂ ਜਾਨ ਬਚਾਈ।
ਠੀਕ ਹੈ।
ਨਾਲ ਦੀ ਨਾਲ SSP ਸਾਹਿਬ ਨੂੰ ਦੱਸਿਆ ਵੀ ਆਹ ਮੈਟਰ ਹੈ ਜੀ, ਕੋਈ ਬੰਦੇ ਮੇਰੇ ਮਗਰ ਕੋਈ ਅਣਪਛਾਤੇ ਲੱਗ ਗਏ ਆ।
ਹੂੰ।
ਅਤੇ ਉਹ ਕਹਿੰਦਾ ਤੂੰ ਇੱਥੇ ਬੈਠ ਕਿਸੇ ਦੇ ਘਰੇ ਬੈਠ ਕੇ। ਉਹਨੂੰ ਅੱਧੇ ਘੰਟੇ ਬਾਅਦ SHO ਆਇਆ, ਫਿਰ ਲਿਖਤੀ ਪੜਤੀ ਹੈ ਸਾਰੀ ਦਰਖਾਸਤ ਕੱਲ੍ਹ SSP ਸਾਹਿਬ ਨੂੰ ਦਿੱਤੀ, ਉਹ SHO ਨੂੰ ਗਾਂਹ, ਅਤੇ SHO ਕਹਿੰਦਾ ਜੀ ਮੈਂ 751 ਕਰਤੀ ਏ।
ਹੂੰ।
ਅਤੇ ਸਰ ਮੇਰਾ ਕਿਹੜਾ ਕੋਈ ਉਹਨਾਂ ਦਾ ਕੋਈ ਵੱਟ ਦਾ ਰੌਲਾ, ਇਹ ਤਾਂ ਬੰਦੇ ਹੁਣ ਲੰਡੇ ਦੀਆਂ ਜਿਹੜੀਆਂ ਫਰੌਤੀਆਂ ਇਕੱਠੀਆਂ ਕਰਦੇ ਆ।
ਹੂੰ।
ਕੱਲ੍ਹ ਪਤਾ ਲੱਗਾ ਜਿਹੜੀ ਥਾਰ ਗੱਡੀ ਏ, ਕੋਈ ਸੰਨੀ ਮੁੰਡਾ ਜਿਹੜੀਆਂ ਫਰੌਤੀਆਂ ਇਕੱਠੀਆਂ ਕਰਦਾ, ਉਹ ਰੈਕੀ ਕਰ ਰਿਹਾ ਸੀਗਾ ਇੱਥੇ ਖੜ੍ਹਾ ਢਾਬੇ 'ਤੇ ਜੀ।
ਹੂੰ। ਹੂੰ। ਹੂੰ।
ਅਤੇ ਸਰਕਾਰ ਵੱਲੋਂ ਕੋਈ ਲਾਅ ਐਂਡ ਐਡਾ ਕੋਈ ਸਿਸਟਮ ਸਮਝ ਨਹੀਂ ਆ ਰਹੀ ਜੀ ਵੀ ਕਿੱਧਰ ਜਾਈਏ ਹੁਣ, ਘਰ ਛੱਡ ਕੇ, ਜ਼ਮੀਨਾਂ ਛੱਡ ਕੇ ਕਿੱਧਰ ਜਾਈਏ ਜੀ।
ਤੁਹਾਡੀ ਦੁਸ਼ਮਣੀ ਹੈ ਕੋਈ ਲੰਡੇ ਨਾਲ?
ਨਾ ਜੀ ਨਾ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਗੀ ਜੀ।
ਪਹਿਲਾਂ ਕਦੇ ਕਿਤੇ ਤੁਸੀਂ ਮਿਲੇ ਹੋ, ਮਿੱਤਰ ਰਹੇ ਹੋ, ਜਾਣ ਪਛਾਣ ਹੋਵੇ?
ਨਾ ਸਰ, ਕਿ ਬਿਲਕੁਲ ਨਹੀਂ, ਕਿਤੇ ਵੀ ਨਹੀਂ ਮਿਲਿਆ ਮੈਂ ਇਹਨਾਂ ਨੂੰ, ਕਿਤੇ ਵੀ ਨਹੀਂ ਮਿਲੇ ਜੀ।
ਕਿਤੇ ਵੀ ਨਹੀਂ ਮਿਲੇ। ਤੇ ਫਿਰ ਤੁਹਾਨੂੰ ਉਹ ਕਿਵੇਂ ਫੋਨ ਕਰਦੇ ਵੀ ਸਰਪੰਚ ਕਹਿ ਕੇ ਜਾਂ ਕੁਛ ਕਹਿ ਕੇ ਉਹ ਤੁਹਾਨੂੰ ਕਿਵੇਂ ਫੋਨ ਕਰਦੇ ਹੈਗੇ?
ਇਹ ਬੰਦਿਆਂ ਨੇ ਦੱਸਿਆ ਹੋਊਗਾ ਜੀ, ਜਿਹੜੇ ਬੰਦੇ ਹੁਣ ਫਰੌਤੀਆਂ ਇਕੱਠੀਆਂ ਕਰਦੇ ਆ ਆਪਣੇ ਸਾਡੇ ਨਾਲ ਦੇ ਪਿੰਡਾਂ ਵਾਲੇ ਜੀ, ਜਿਹੜੇ ਇਹਨਾਂ ਦੇ ਨਾਲ ਅਟੈਚ ਨੇ, ਇਹਨਾਂ ਨੇ ਦੱਸਿਆ ਹੋਊਗਾ ਸਾਰਾ ਕੁਝ ਜੀ।
ਹੂੰ। ਕੱਲ੍ਹ ਤੁਹਾਨੂੰ ਇਹ ਲੱਗਿਆ ਸੀ ਵੀ ਤੁਹਾਡੇ ਤੇ ਹਮਲਾ ਹੋ ਸਕਦਾ, ਤੁਹਾਨੂੰ ਘੇਰ ਲਿਆ ਸੀ?
ਇਹ ਘੇਰ ਲਿਆ ਸੀ ਬਿਲਕੁਲ, ਉਹ ਤਾਂ ਪਰਮਾਤਮਾ ਰੱਖ ਗਿਆ ਜੀ। ਜੇ ਮੈਂ ਗੱਡੀ ਨਾ ਫੌਜੀ ਸਾਹਿਬ ਦੇ ਘਰਾਂ ਨੂੰ ਵਾੜਦਾ ਤੇ ਇਹਨਾਂ ਨੇ ਮਾਰ ਦੇਣਾ ਸੀ, ਨਾ ਛੱਡਣਾ ਥੋੜ੍ਹਾ ਹੈਗਾ ਸੀ ਕੋਈ ਜੀ।
ਹਾਂ। ਤੇ ਤੁਸੀਂ ਮਤਲਬ SSP ਸਾਹਿਬ ਨੂੰ ਫੋਨ ਕੀਤਾ, SHO ਉੱਥੇ ਆਉਂਦੇ ਹੈਗੇ ਤੇ SHO ਤੋਂ ਬਾਅਦ ਹੱਥ ਦੀ ਕਾਰਵਾਈ ਕਰ ਦਿੰਦੇ ਆ।
ਹਾਂ, SHO ਨੂੰ ਪੁੱਛਿਆ ਮੈਂ ਕੀ ਕਾਰਵਾਈ ਕੀਤੀ, ਕਹਿੰਦਾ ਮੈਂ 751 ਕੀਤੀ। ਮੈਂ ਕਿਹਾ ਮੇਰਾ ਸਰ ਕੋਈ ਰੌਲਾ ਨਹੀਂ ਇਹਨਾਂ ਨਾਲ, ਕੋਈ ਵੱਟ ਵਧਾ, ਕੋਈ ਜ਼ਮੀਨ ਦਾ ਜਾਂ ਕੋਈ ਰੌਲਾ ਹੋਵੇ ਫਿਰ ਤਾਂ ਤੁਸੀਂ 751 ਕਰੋ, ਤੁਸੀਂ ਜਿਹੜਾ ਕਾਰਵਾਈ ਬਣਦੀ ਉਹ ਉਹਨਾਂ 'ਤੇ ਕਰੋ।
ਹੂੰ।
ਨਹੀਂ ਕਹਿੰਦਾ ਕੋਈ ਨਹੀਂ, ਮੇਰੇ ਕੋਲ SHO ਕਹੀ ਜਾਂਦਾ ਉਹਨੂੰ ਮੁੰਡੇ ਨੂੰ ਕਬਾਲ ਨੂੰ, ਤੂੰ MLA ਦਾ ਫੋਨ ਕਰਾ ਜੇ ਬਚਣਾ ਹੀ, ਜੇ MLA ਦਾ ਫੋਨ ਨਾ ਆਇਆ ਤਾਂ ਮੈਂ ਤਾਂ ਤੇਰੇ 'ਤੇ ਕਾਰਵਾਈ ਕਰੂੰਗਾ। ਮੇਰੇ ਕੋਲ ਬੈਠਿਆ ਜੀ।
ਤੁਹਾਡੇ ਕੋਲ ਬੈਠਾ ਕਿਹਨੂੰ ਕਹਿ ਰਿਹਾ ਹੈਗਾ?
ਇਹ ਕਹਿ ਰਿਹਾ ਜਿਹੜੇ ਮੁੰਡੇ ਨੇ ਗੱਡੀਆਂ ਲਾਈਆਂ, ਇਕਬਾਲ ਸਿੰਘ ਨੂੰ ਫੋਨ ਕਰਕੇ ਕਹਿ ਰਿਹਾ ਵੀ ਤੂੰ ਸਰਪੰਚ ਦੀਆਂ ਗੱਡੀਆਂ ਦੇ ਅੱਗੇ ਪਿੱਛੇ ਕਿਉਂ ਲਾਈਆਂ ਨੇ, ਤੇ ਮੈਂ ਤੈਨੂੰ ਕਾਊਂਟਰ ਕਰ ਦੂੰਗਾ ਜੇ ਇਹਨੂੰ ਪਿੱਛੇ ਮੈਨੂੰ ਪਤਾ ਲੱਗਾ ਵੀ ਸਰਪੰਚ ਦੇ ਲਾਗੇ ਗੱਡੀਆਂ ਲਾਈਆਂ, ਇਹਨੂੰ ਥਰੈਟ ਆਈਆਂ ਹੋਈਆਂ ਨੇ, ਇਹਨੂੰ ਤਾਂ ਅੱਗੇ ਜਾਣ ਦਾ ਖਤਰਾ।
ਹਾਂ ਹਾਂ
ਅਤੇ ਇਹਨੂੰ ਬਾਅਦ ਦੁਬਾਰਾ ਫੋਨ ਉਹਨੇ ਸੁੱਚ ਆਫ ਕਰ ਲਿਆ ਮੁੰਡੇ ਨੇ। ਫਿਰ ਇਹਨੇ ਦੁਬਾਰਾ ਕਿਸੇ ਮੁੰਡੇ 'ਤੇ ਫੋਨ ਲਾ ਕੇ ਕਿਹਾ ਵੀ MLA ਦਾ ਫੋਨ ਕਰਾਓ ਲਾਡੀ ਢੋਸ ਦਾ, ਜੇ ਤੁਸੀਂ ਬਚਣਾ ਤੇ, ਨਹੀਂ ਤਾਂ ਮੈਂ ਤਾਂ ਤੁਹਾਡੇ 'ਤੇ ਪਰਚਾ ਦਊਂਗਾ ਠੋਕ ਕੇ।
ਹਾਂ।
ਉਹਨੂੰ ਬਾਅਦ ਫਿਰ ਪਤਾ ਨਹੀਂ MLA ਦਾ ਫੋਨ ਆ ਗਿਆ ਅਤੇ 751 ਦੀ ਕਾਰਵਾਈ ਕਰਤੀ ਜੀ।
ਨਹੀਂ, MLA Ladi Dhos ਦਾ ਇਹ 'ਚ ਕੀ ਮਕਸਦ? ਮਤਲਬ ਜਦੋਂ ਮਤਲਬ ਤੁਹਾਡੇ ਮਗਰ ਆਏ ਆ ਉਹ ਬੰਦੇ ਆ, ਉਹ ਬੰਦਿਆਂ ਦਾ MLA ਦਾ ਫੋਨ ਕਰਾਉਣ ਦਾ SHO ਦਾ ਕੀ ਮਤਲਬ? ਇਹ ਤੁਹਾਡੇ ਮੂੰਹ ਤੇ ਗੱਲ ਕਹੀ SHO?
ਇਹ ਮੇਰੇ ਮੂੰਹ 'ਤੇ ਕਹੀਏ ਤਾਂ ਹੁਣ SHO ਦੱਸ ਸਕਦਾ ਨਾ ਵੀ ਕੀ ਕਾਰਨ ਹੈਗਾ ਜੀ। ਇਸ ਹਿਸਾਬ 'ਤੇ ਫਿਰ SHO ਵੀ ਨਾਲ ਰਲਿਆ ਹੋਇਆ ਉਹਨਾਂ ਦੇ ਜੀ।
ਓਕੇ। ਉਹ ਬੰਦਿਆਂ ਦਾ ਕੋਈ ਮਤਲਬ ਲਾਡੀ ਢੋਸ ਨਾਲ ਵੈਸੇ ਕੋਈ ਸਬੰਧ ਹੈ MLA ਨਾਲ, ਜਾਂ ਮਤਲਬ ਵੈਸੇ ਹੀ ਉਹਨੇ ਸਰਸਰੀ ਕਿਹਾ ਹੈਗਾ ਉਹਨੇ?
ਹੋਊਗਾ ਜੀ, ਰੇਤਾ ਰੂਤਾ ਦਾ ਕੰਮ ਕਰਦੇ ਬਹੁਤ ਮੋਟਾ ਸਰਕਾਰ ਦਾ, ਕੋਈ ਹੋਊਗਾ ਉਹਨਾਂ ਦਾ ਨਾਲ ਸੈਟਿੰਗ ਹੋਊਗੀ ਨਾਲ ਜੀ।
ਠੀਕ ਹੈ। ਕੱਲ੍ਹ ਤੁਹਾਨੂੰ ਫਿਰ ਕਿੰਨੀਆਂ ਗੱਡੀਆਂ ਨੇ ਘੇਰਾ ਪਾਇਆ?
ਹਾਂਜੀ ਹਾਂਜੀ। ਕੱਲ੍ਹ 3 ਗੱਡੀਆਂ ਸੀ ਜਿਹੜੀਆਂ ਮੈਂ CCTV ਕੈਮਰੇ 'ਚ ਕਢਾਈਆਂ ਜੀ।
3 ਗੱਡੀਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ। ਨੰਬਰ ਵੀ ਮੈਂ ਟਰੇਸ ਕਰ ਲਏ ਤਿੰਨਾਂ ਗੱਡੀਆਂ ਦੇ ਜੀ।
ਮਤਲਬ ਹਾਲੇ ਤੁਸੀਂ ਕਹਿੰਦੇ ਵੀ ਉਹਦੇ ਮੁਤਾਬਕ ਕਾਰਵਾਈ ਨਹੀਂ ਹੋਈ।
ਨਾ ਕੋਈ ਕਾਰਵਾਈ ਨਹੀਂ ਹੋਈ ਜੀ।
ਤੇ ਇਹ ਜਿਹੜੀ ਤੁਹਾਨੂੰ ਧਮਕੀ ਆਈ ਹੈ ਜਾਂ ਫਿਰੌਤੀ ਮੰਗਣ ਦੀ ਕਾਲ ਆਈ ਹੈ, ਇਹਨੂੰ ਕਿੰਨਾ ਸਮਾਂ ਹੋ ਗਿਆ?
ਇਹਨੂੰ ਅੱਜ ਮਹੀਨਾ ਹੋ ਚੱਲਿਆ ਜੀ।
ਮਹੀਨਾ ਹੋ ਚੱਲਿਆ। ਮਹੀਨੇ 'ਚ ਹਜੇ ਕੋਈ ਕਾਰਵਾਈ ਨਹੀਂ।
ਹਾਂਜੀ ਹਾਂਜੀ, ਮਹੀਨਾ, ਕੋਈ ਕਾਰਵਾਈ ਨਹੀਂ ਸਰ ਹੋਈ ਜੀ।
ਜਿਵੇਂ ਹੁਣ ਕੱਲ੍ਹ ਤੁਹਾਡੇ ਨਾਲ ਇਹ ਘਟਨਾ ਵਾਪਰੀ, ਉਸ ਤੋਂ ਬਾਅਦ ਵੀ ਕੋਈ ਹਜੇ ਤੱਕ ਤੁਹਾਨੂੰ ਸੰਤੁਸ਼ਟ ਕਰਨ ਵਾਲੀ ਕਾਰਵਾਈ ਨਹੀਂ ਹੋਈ।
ਨਹੀਂ, ਮੈਂ SSP ਨੂੰ ਜਾ ਕੇ ਖੁਦ ਮਿਲਿਆ। SSP ਨੇ SHO ਨੂੰ ਫੋਨ ਕਰਕੇ ਕਿਹਾ ਵੀ ਤਿੰਨੇ ਗੱਡੀਆਂ ਥਾਣੇ ਲਿਆ, ਇਹਨਾਂ ਬੰਦਿਆਂ ਨੂੰ ਪੁੱਛ ਵੀ ਸਰਪੰਚ ਦੀਆਂ ਗੱਡੀ ਕਿਉਂ ਘੇਰੀ ਏ, ਕੀ ਕਾਰਨ ਏ, ਕੀ ਤੁਹਾਡਾ ਲੈਣਾ ਦੇਣਾ। SHO ਕਹਿੰਦਾ ਜੀ ਮੈਂ ਹੁਣੇ ਕਰਦਾ। ਉਦੋਂ ਬਾਅਦ SHO ਦਾ ਸ਼ਾਮੀ ਫੋਨ ਆਇਆ ਜੀ, ਮੈਂ 751 ਕਰਤੀ ਬੰਦਿਆਂ ਦੀ।
ਗੱਡੀਆਂ ਲਿਆਂਦੀਆਂ ਥਾਣੇ?
ਕੋਈ ਗੱਡੀ ਥਾਣੇ ਨਹੀਂ ਲਿਆਂਦੀ SHO ਨੇ ਜੀ, ਕੋਈ ਪੁੱਛਗਿੱਛ ਨਹੀਂ ਕੀਤੀ ਨਾ ਜੀ ਨਾ।
ਕੋਈ ਪੁੱਛਗਿੱਛ ਨਹੀਂ, ਕੋਈ ਉਹ ਬੰਦਿਆਂ ਨੂੰ ਸੱਦਿਆ ਨਹੀਂ ਗਿਆ।
ਉਹ ਤਾਂ ਬੰਦੇ ਫਿਰ ਸ਼ਰੇਆਮ ਘੁੰਮਦੇ ਜੀ, ਸ਼ਰੇਆਮ ਘੁੰਮੀ ਜਾਂਦੇ ਜੀ ਬੰਦੇ।
ਅੱਛਾ ਜੀ। ਫਿਰ ਮਤਲਬ ਇਕੱਲੀ ਮਤਲਬ ਜਿਹੜਾ ਤੁਸੀਂ ਲੰਡੇ ਦਾ ਨਾਮ ਲੈਂਦੇ ਆ ਉਹਦੇ ਸਿਰ 'ਤੇ ਆ ਜਾਂ ਕੋਈ ਹੋਰ ਵੀ ਲੱਗਦਾ ਤੁਹਾਨੂੰ?
ਲੰਡੇ ਦੇ ਸਿਰ 'ਤੇ ਹੋਣਗੇ ਜੀ, ਨਾਲ MLA ਦੇ ਸੰਯੋਗ ਹੋਊਗਾ ਇਹਨਾਂ ਦਾ, ਨਾਲ ਲੰਡੇ ਦਾ ਹੋਊਗਾ ਜੀ ਇਹਨਾਂ ਦਾ। ਇਹ ਸਾਰੀ ਸ਼ਹਿ ਹੀ ਇਹਨਾਂ ਦੇ ਸਿਰ 'ਤੇ ਹੋ ਰਹੀ ਜੀ।
MLA ਕਿਉਂ ਇਹੋ ਜਿਹੇ ਬੰਦਿਆਂ ਨਾਲ ਲਿਹਾਜ਼ ਰੱਖੂਗਾ?
ਹੁਣ ਇਹ ਤਾਂ SHO ਕੋਲ ਖੁਦ ਕਹੀ ਜਾਂਦਾ ਜੀ, ਬੈਠਾ ਕੋਲ, ਵੀ MLA ਦਾ ਫੋਨ ਕਰਾਓ, ਜੇ ਬਚਣਾ ਨਹੀਂ ਤਾਂ ਮੈਂ ਤਾਂ ਪਰਚਾ ਦਊਂਗਾ ਤੁਹਾਡੇ 'ਤੇ।
ਹਾਂ,
ਇਹਦਾ ਖੁਦ ਮੈਂ ਸਾਹਮਣੇ ਆਇਆ ਬੈਠਾ ਜੀ, ਨਾਲ ਮੇਰੀ ਮਿਸੀ ਜੀ ਇੱਧਰ ਬੈਠੇ ਹੋਏ ਆ।
MLA ਕੋਲ SHO ਖੁਦ ਕਹਿ ਰਿਹਾ ਹੈਗਾ। ਹੂੰ, ਠੀਕ ਹੈ।
ਹਾਂਜੀ।
ਫਿਰ ਤੁਹਾਡੇ ਸਾਹਮਣੇ ਬੈਠੇ ਤੋਂ ਫੋਨ ਆਉਂਦਾ ਕਿ ਤੁਸੀਂ ਚਲੇ ਜਾਂਦੇ ਹੋ?
ਨਹੀਂ, ਮੈਂ ਕੋਲ ਹੀ ਬੈਠਾ ਹਾਂ, ਉਹਨੂੰ ਫੋਨ ਆਇਆ, ਉੱਠ ਕੇ ਬਾਹਰ ਗਿਆ ਚਲਿਆ ਜੀ SHO।
ਅੱਛਾ,
ਅਤੇ ਉਦੋਂ ਬਾਅਦ ਮੈਨੂੰ ਸ਼ਾਮੀ ਫਿਰ ਫੋਨ ਆਇਆ, ਮੈਂ ਕਿਹਾ SHO ਸਾਹਿਬ ਕੀ ਕਾਰਵਾਈ ਕੀਤੀ? ਕਹਿੰਦਾ ਮੈਂ 751 ਕਰਤੀ। ਮੈਂ ਕਿਹਾ 751 ਦੀ ਕੀ ਲੋੜ ਹੈਗੀ ਸੀ? ਮੈਂ ਕਿਹਾ ਮੇਰਾ ਕੋਈ ਇਹਨਾਂ ਨਾਲ ਆਪਣਾ ਰੌਲਾ ਨਹੀਂ ਕੋਈ। ਉਦੋਂ ਬਾਅਦ ਕਹਿੰਦਾ ਕੋਈ ਗੱਲ ਨਹੀਂ, ਜੇ ਫਿਰ ਗਾਂਹ ਘੇਰਨਗੇ ਫਿਰ ਦੇਖ ਲਾਂਗੇ। ਗੋਲਮੋਲ ਜੀ ਗੱਲ ਕਰਕੇ ਵਿੱਚੇ ਛੱਡ ਗਿਆ ਜੀ।
ਗੋਲ ਮੋਲ ਗੱਲ ਕਰ ਗਿਆ। ਅੱਛਾ, ਤੇ ਫਿਰ ਇਹ ਉੱਥੇ ਤੁਹਾਡੇ ਤੋਂ ਹੀ ਫਿਰੌਤੀ ਮੰਗੀ ਹੈ ਜਾਂ ਕਿਸੇ ਹੋਰ ਤੋਂ ਹੀ ਮੰਗੀ ਗਈ?
ਹਾਂਜੀ ਹਾਂਜੀ। ਨਹੀਂ, ਉੱਥੇ ਵਿਜੇ ਧੀਰ ਤੋਂ ਮੰਗੀ ਜੀ, ਕੋਟ ਈਸੇ ਖਾਂ। ਘੱਟੋ ਘੱਟ ਉੱਥੇ 10 ਬੰਦੇ ਆ ਜਿਹੜੇ ਬਿਜ਼ਨਸਮੈਨ ਨੇ ਬਹੁਤ ਵਧੀਆ, ਉਹਨਾਂ ਸਾਰਿਆਂ ਤੋਂ ਪੈਸੇ ਮੰਗੇ ਜੀ।
ਇਹ
ਜਿਹਨਾਂ ਤੁਸੀਂ ਨਾਮ ਲੈ ਰਹੇ ਹੋ, ਕਿ ਇਹ ਬੰਦੇ ਬੋਲਣਗੇ ਵੀ ਹਾਂ ਸਾਡੇ ਤੋਂ ਫਿਰੌਤੀ ਮੰਗੀ?
ਹਾਂ ਹਾਂ, ਵਿਜੇ ਧੀਰ ਨੂੰ ਜਦੋਂ ਕਹੋਗੇ ਬੋਲੂਗਾ ਜੀ।
ਅੱਛਾ ਜੀ, ਕੌਣ ਨੇ ਵਿਜੇ ਧੀਰ?
ਹਾਂਜੀ ਹਾਂਜੀ। ਇਹ ਕੋੜੀ ਸਿੰਘ ਆਮ ਪਾਰਟੀ ਵਾਲਾ ਜੀ, ਬਹੁਤ ਵਧੀਆ ਬੰਦਾ, ਸਮਾਜ ਸੇਵੀ ਹੈਗਾ ਵਿਚਾਰਾ। ਉਹ ਵੀ ਸਾਡੇ ਤਰ੍ਹਾਂ ਖੇਤੀਬਾੜੀ ਕਰਦਾ ਜਿਵੇਂ ਅਸੀਂ ਕਰਦੇ ਹਾਂ ਜੀ।
ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ?
ਉਹ ਆਮ ਪਾਰਟੀ ਨਾਲ ਸੰਬੰਧਿਤ ਜੀ।
ਕਿੰਨੀ ਫਿਰੌਤੀ ਮੰਗੀ ਗਈ ਆ ਉਹਨਾਂ ਤੋਂ?
ਉਹਦੇ ਕੋਲੋਂ ਕਰੋੜ ਰੁਪਈਆ ਮੰਗਣ ਡਿਆ ਜੀ।
1 ਕਰੋੜ ਰੁਪਇਆ।
ਹਾਂਜੀ ਹਾਂਜੀ
ਠੀਕ ਹੈ, ਤੁਹਾਡੇ ਤੋਂ 50 ਲੱਖ ਰੁਪਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਮਤਲਬ ਉਹ ਕੋਈ ਡਰ ਡੁੱਕਰ, ਕੋਈ ਭੈ ਪੁਲਿਸ ਦਾ,
ਕੋਈ ਭੈ ਨਹੀਂ ਪੁਲਿਸ ਦਾ ਜੀ, ਹੁਣ ਬਿਲਕੁਲ ਨਸ਼ਟ ਹੋ ਗਿਆ ਜੀ ਕੰਮ, ਖਤਮ ਹੈ ਬਿਲਕੁਲ ਕੰਮ ਜੀ।
ਲਾ ਐਂਡ ਆਰਡਰ? ਹੂੰ
ਹੁਣ ਕਿੱਧਰ ਜਾਈਏ, ਇੰਨੀਆਂ ਜ਼ਮੀਨਾਂ ਨੇ ਵੇਚ ਕੇ ਜਾਂ ਤਾਂ ਫਿਰ ਉੱਥੋਂ ਵੇਚ ਵੱਟ ਕੇ ਬੰਦਾ ਨਿਕਲ ਜੇ ਜੀ ਇੱਥੋਂ ਪੰਜਾਬ ਚੋਂ।
ਹੂੰ ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਤੁਹਾਨੂੰ ਕਾਲ ਵੀ ਆਈ, ਤੁਹਾਨੂੰ ਘੇਰਾ ਵੀ ਪਿਆ, ਪਰ ਤੁਹਾਨੂੰ ਸੰਤੁਸ਼ਟੀ ਕਰਾਉਣ ਵਾਲੀ ਕਾਰਵਾਈ ਹਾਲੇ ਤੱਕ ਨਹੀਂ ਹੋਈ।
ਨਾ ਜੀ ਨਾ ਸਰ, ਕੋਈ ਨਹੀਂ ਹੋਈ ਹਾਲੇ ਤੱਕ।
ਤੁਸੀਂ ਜਿਵੇਂ ਗੱਲ ਨਾਮ ਲੈ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਕਿਹਾ ਕਿ MLA ਸਾਹਿਬ ਦਾ ਫੋਨ ਕਰਾਓ, ਤੁਸੀਂ ਨਹੀਂ ਕਿਤੇ ਪੁੱਛਣ ਦੀ ਕੋਸ਼ਿਸ਼ ਕੀਤੀ MLA ਸਾਹਿਬ ਨੂੰ ਕਿ ਭਾਈ ਇਹ ਕਿਹੜੇ ਕੌਣ ਬੰਦੇ ਨੇ ਜਿਨ੍ਹਾਂ ਨੇ ਤੁਹਾਨੂੰ ਫੋਨ ਕਰਾਉਣ ਲਈ ਕਹਿ ਰਹੇ ਨੇ?
ਨਹੀਂ, ਅਸੀਂ ਨਹੀਂ ਕੋਈ ਗੱਲ ਕੀਤੀ ਐਮ ਨਾਲ, ਨਾ ਜੀ ਨਾ।
ਤੁਸੀਂ ਅਜੇ ਕੋਈ ਗੱਲ ਨਹੀਂ ਕੀਤੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ SSP ਸਾਹਿਬ ਕੀ ਕਹਿੰਦੇ ਹੈਗੇ?
SSP ਦਾ ਕੱਲ੍ਹ ਕਹਿੰਦੇ ਸੀ ਵੀ ਮੇਰੇ ਕੋਲ ਆਇਆ, ਫੋਨ ਕੀਤਾ SHO ਨੂੰ ਵੀ ਤਿੰਨੇ ਗੱਡੀਆਂ ਤੈਨੂੰ ਨੰਬਰ ਦੇ ਤੇ ਆ, ਤਿੰਨੇ ਗੱਡੀਆਂ ਥਾਣੇ ਲਿਆ, ਬੰਦਿਆਂ ਦੀ ਵੈਰੀਫਾਈ ਕਰ ਕਿਹੜੇ ਬੰਦੇ ਆ, ਕਿਉਂ ਗੱਡੀਆਂ ਘੇਰੀਆਂ ਨੇ। ਪਰ SHO ਨੂੰ ਕੋਈ SSP ਦੀ ਪਰਵਾਹ ਹੀ ਹੈ ਨਹੀਂ ਗੀ ਜੀ,
SHO ਨੇ ਪਰਵਾਹ ਨਹੀਂ ਕੀਤੀ।
ਕੋਈ ਪਰਵਾਹ ਨਹੀਂ ਕੀਤੀ ਜੀ। SHO ਥਾਣਾ ਕੋਟ ਈਸੇ ਖਾਂ ਗੁਰਵਿੰਦਰ ਸਿੰਘ ਭੁੱਲਰ ਲੱਗਾ ਜੀ SHO।
ਕੀ ਕਿਹੜਾ ਥਾਣਾ ਜੀ? SHO Gurinder Singh Bhullar ji.
ਹਾਂਜੀ ਹਾਂਜੀ।
SSP ਕੌਣ ਨੇ?
ਅਜੇ ਗਾਂਧੀ ਜੀ IPS ਅਫਸਰ ਲੱਗੇ ਜੀ।
IPS ਅਫਸਰ ਨੇ ਮੋਗਾ ਦੇ।
ਹਾਂ, SSP ਸਾਹਿਬ ਤਾਂ ਬਹੁਤ ਵਧੀਆ ਨੇ, ਉਹਨਾਂ ਦਾ ਤੁਰੰਤ ਮੇਰੇ ਕੋਲ ਬੈਠਿਆਂ ਫੋਨ ਕੀਤਾ ਇਹਨੂੰ ਜੀ, ਅਤੇ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਗੀ, ਪਤਾ ਨਹੀਂ।
ਠੀਕ ਹੈ, ਮਤਲਬ SHO ਕਹਿੰਦਾ ਕਿ MLA ਦਾ ਫੋਨ ਕਰਾ ਤੇ ਨਹੀਂ ਤਾਂ ਮੈਂ ਤੁਹਾਨੂੰ ਨੁਕਸਾਨ ਕਰੂੰਗਾ ਤੁਹਾਡਾ, ਹੈ।
ਹਾਂਜੀ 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 ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਕੋਈ ਮਤਲਬ ਪਰਚੇ ਉਹ 57 ਦਾ ਪਰਚੇ ਕੱਟ ਦਿੱਤਾ, ਕੋਈ ਘੇਰ ਘਰਾਈ ਦਾ ਜਾਂ ਜੋ ਵੀ ਧਾਰਾਵਾਂ ਬਣਦੀਆਂ ਸੀ ਫਰੌਤੀ ਦੀਆਂ, ਘੇਰਨ ਦੀਆਂ, ਉਹ ਕੋਈ ਨਹੀਂ ਹੋਈ।
ਕੋਈ ਨਹੀਂ ਕੀਤੀ, ਕੋਈ ਨਹੀਂ ਕੀਤੀ ਸਰ।
ਪੁਲਿਸ ਤਾਂ ਕਹਿੰਦੀ ਹੈ ਸਾਨੂੰ ਦੱਸੋ ਜੇਕਰ ਤੁਹਾਡੇ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਕੋਈ ਤੁਹਾਨੂੰ ਪਰੇਸ਼ਾਨ ਕਰਦਾ, ਫਰੌਤੀ ਮੰਗਦਾ, ਅਸੀਂ ਖੜ੍ਹੇ ਹਾਂ ਤੁਹਾਡੇ ਨਾਲ।
ਸਰ ਅੱਗੇ ਤਾਨੀਆਂ ਦੇ ਪਿਤਾ ਨੂੰ ਡਾਕਟਰ ਨਿਲ ਕੰਬੋਜ ਜੀ ਹੈਗੇ ਕੋੜੀ ਸ਼ੇਖਾਂ, ਉਹਦੇ ਤੋਂ ਨਾਲੇ ਇਹਨਾਂ ਨੇ ਫਰੌਤੀ ਲਈ, ਨਾਲੇ ਬਾਅਦ 'ਚ ਉਹਨੂੰ ਆਣ ਕੇ ਹਸਪੀਟਲ 'ਤੇ ਗੋਲੀਆਂ ਮਾਰੀਆਂ।
ਜੀ।
ਅਜੇ ਤੱਕ ਉਹ ਹਸਪੀਟਲ ਦਾਖਲ ਏ, ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ। ਹੋਰ 10 ਬੰਦਿਆਂ ਤੋਂ ਹੋਰ ਫਰੌਤੀਆਂ ਮੰਗੀਆਂ ਜਿਹੜੇ ਚੰਗੇ ਕੋੜੀ ਸ਼ੇਖਾਂ ਦੇ ਵਧੀਆ ਬਿਜ਼ਨਸਮੈਨ ਨੇ ਸਾਰੇ। ਕੋਈ ਲੋਕੇ ਦਿੱਤੀ ਜਾਂਦੇ ਆ, ਕੋਈ ਸਾਹਮਣੇ ਆ ਜਾਂਦੇ ਜੀ, ਕੋਈ ਲਾਲ ਆਰਡਰ ਦੀ ਕੋਈ ਸਥਿਤੀ ਹੈ ਨਹੀਂ ਜੀ।
ਤੁਹਾਨੂੰ ਡਰ ਬਣਿਆ ਹੋਇਆ,
ਪੂਰਾ ਡਰ ਏ ਜੀ, ਘਰੋਂ ਬਾਹਰ ਨਹੀਂ ਨਿਕਲਦੇ ਡਰਦੇ ਜੀ। ਜੇ ਨਿਕਲੀਏ ਕੋਈ 5-7 ਬੰਦੇ ਲੈ ਕੇ ਨਾਲ ਨਿਕਲੀਦਾ ਆਪਦੇ, ਵੀ ਪਤਾ ਨਹੀਂ ਇਹਨਾਂ ਕਿੱਥੇ ਘੇਰ ਕੇ ਕੀ ਕਰ ਦੇਣਾ ਜੀ।
ਮਤਲਬ ਪੂਰਾ ਸਹਿਮ ਦੇ ਮਾਹੌਲ 'ਚ ਹੈ, ਪਰਿਵਾਰ ਵੀ ਸਹਿਮ 'ਚ ਹੋਈ, ਜਿਵੇਂ ਕੱਲ੍ਹ ਪਰਿਵਾਰ ਕੋਲ ਦੀ ਮੌਤ ਲੰਘੀ ਜਾਂ ਕਹਿ ਲਈਏ ਕਿ ਪਰਿਵਾਰ ਕੋਲ ਦੀ ਗੱਡੀਆਂ ਇਸ ਤਰੀਕੇ ਨਾਲ ਲੰਘੀਆਂ।
ਪੂਰਾ ਪੂਰਾ ਹੋਰ ਮਿਸਿਜ ਬਹੁਤ ਸਹਿਮੀ ਪਈ ਜੀ, ਵੀ ਜੇ ਉੱਧਰੋਂ ਉੱਧਰ ਹੀ ਗੋਲੀ ਚੱਲ ਜਾਂਦੀ ਹੈ, ਕੀ ਕੀ ਪਤਾ ਖਤਮ ਕਰ ਦਿੰਦੇ ਜੀ ਕੱਲ੍ਹ ਇਹ।
ਹੂੰ SHO ਕੋਟ ਈਸੇ ਖਾਂ ਜੀ।
ਜੀ ਸਰ।
ਸਰ, ਮੈਂ ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਹਾਂਜੀ ਵੀਰ ਜੀ, ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਠੀਕ ਹੋ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ ਜੀ।
ਅੱਛਾ, ਇੱਕ ਨਾ ਮੇਰੇ ਕੋਲੇ ਸਵਰਨ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਜਸਪੁਰ ਗਹਿਲੀ ਤੋਂ ਆਏ ਸੀਗੇ।
ਲਖਵਿੰਦਰ ਸਿੰਘ?
ਨਹੀਂ ਜੀ, ਸਵਰਨ ਸਿੰਘ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਜੀ।
ਉਹ ਕਹਿੰਦੇ ਜੀ ਵੀ ਕੱਲ ਮੇਰਾ ਪਿੱਛਾ ਕੀਤਾ ਗੱਡੀਆਂ ਨੇ, ਮੈਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਮੈਂ ਬਚ ਕੇ ਨਿਕਲਿਆ, ਪਰ ਪੁਲਿਸ ਨੇ 751 ਦਾ ਪਰਚਾ ਕਰ ਦਿੱਤਾ, ਅਸਲ ਕਾਰਵਾਈ ਕੋਈ ਨਹੀਂ ਕੀਤੀ। ਰਪਟ ਪਾਤੀ 751 ਦੀ, ਪਰ ਅਸਲ ਕਾਰਵਾਈ ਕੋਈ ਨਹੀਂ ਕੀਤੀ, ਕੋਈ ਬਣਦੀਆਂ ਧਾਰਾਵਾਂ।
ਅਸਲ ਦੱਸੋ, ਤੁਸੀਂ ਦੱਸ ਦਿਓ ਮੈਨੂੰ ਕਿਹੜੀ ਕਾਰਵਾਈ ਬਣਦੀ ਅਸਲ।
ਉਹ ਕਹਿੰਦੇ ਵੀ ਮੈਨੂੰ ਮੇਰਾ ਘਿਰਾਓ ਕੀਤਾ, ਮੈਨੂੰ ਉਸ ਤੋਂ ਪਹਿਲਾਂ ਫਿਰੌਤੀ ਦੀਆਂ ਧਮਕੀਆਂ ਆਈਆਂ ਹੋਈਆਂ।
ਨਹੀਂ ਨਹੀਂ, ਉਹ ਇਹਨਾਂ ਵੱਲੋਂ ਨਹੀਂ ਆਈਆਂ ਇਹਨਾਂ ਨੂੰ, ਇਹਨਾਂ ਨੇ ਸਾਨੂੰ ਸਿਰਫ ਇੰਨੀ ਗੱਲ ਦੱਸੀ ਆ ਵੀ ਇਹ ਬੰਦਿਆਂ ਨੇ ਸਾਡਾ ਪਿੱਛਾ ਕੀਤਾ, ਅਸੀਂ ਉਹਨਾਂ ਨੂੰ ਬੁਲਾਇਆ, ਇਹਨਾਂ ਦੀ ਕੋਈ ਕਿਹਾ ਸੁਣੀ ਹੋਈ ਸੀ ਕੋਈ ਬਿਲਕੁਲ ਨਾ ਉੱਥੇ ਕੋਈ ਥੱਪੜ ਮਾਰਿਆ ਇਹਨਾਂ ਨੂੰ, ਨਾ ਕੋਈ ਗੱਲਬਾਤ ਹੋਈ ਆ, ਫਿਰ ਵੀ ਅਸੀਂ ਪ੍ਰੀਵੈਂਟਿਵ ਐਕਸ਼ਨ ਕਰਤਾ ਇਹਨਾਂ ਦੇ ਖਿਲਾਫ ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਦਰਖਾਸਤ ਦਿੱਤੀ ਸੀ।
ਜੀ ਜੀ, ਠੀਕ ਹੈ ਜੀ।
ਜੀ ਵੀਰ ਜੀ।
ਮਤਲਬ ਇਹ ਕਹਿੰਦੇ ਵੀ ਨਾ ਤਾਂ ਉਹਨਾਂ ਨੂੰ ਗੱਡੀਆਂ ਸਮੇਤ ਥਾਣੇ ਬੁਲਾਇਆ, ਉਲਟਾ ਕਹਿੰਦੇ SHO।
ਮੇਰੀ ਬੁਲਾਇਆ ਜੀ, ਬਿਲਕੁਲ ਆਏ ਬੰਦੇ ਆਏ ਆ, ਉਹਨਾਂ ਨੇ ਬਕਾਇਦਾ ਹੀ ਕਾਰਵਾਈ ਕੀਤੀ ਆ, ਪ੍ਰੀਵੈਂਟਿਵ ਐਕਸ਼ਨ ਕੀਤਾ ਜੀ।
ਠੀਕ ਹੈ ਜੀ।
ਜੋ ਜਿਹੜੀ ਲੀਗਲ ਕਾਰਵਾਈ ਬਣਦੀ ਸੀ ਨਾ ਵੀਰ ਜੀ, ਉਹ ਕਰ ਦਿੱਤੀ ਅਸੀਂ ਜੀ।
ਜੀ ਜੀ। ਅੱਛਾ, ਇੱਕ ਉਹਨਾਂ ਨੇ ਹੋਰ ਗੱਲ ਆਖੀ, ਉਹ ਕਹਿੰਦੇ ਵੀ ਇੱਕ SHO ਸਾਹਿਬ ਇਕਬਾਲ ਸਿੰਘ ਨੂੰ ਕਹਿੰਦੇ ਆ ਵੀ MLA ਸਾਹਿਬ ਦਾ ਫੋਨ ਕਰਾ ਦਿਓ, ਜੇ ਬਚਣਾ ਨਹੀਂ ਤੁਹਾਡਾ ਮੈਂ ਨੁਕਸਾਨ ਕਰੂੰਗਾ।
ਬਾਈ ਜੀ ਮੇਰੀ ਗੱਲ ਸੁਣੋ ਇੱਕ ਮਿੰਟ, ਕਿਹਨੂੰ ਕਹਿੰਦੇ ਆ?
ਇਕਬਾਲ ਸਿੰਘ ਨੂੰ ਕਹਿੰਦੇ ਆ ਕਿ SHO ਸਾਹਿਬ।
ਮੈਂ ਕਿਉਂ ਕਹੂੰਗਾ ਬਾਈ ਜੀ, ਮੈਂ ਤਾਂ ਕਾਰਵਾਈ ਕਰ ਦਿੱਤੀ ਆ। ਜੇ ਕੋਈ ਐਸੀ ਗੱਲ ਹੁੰਦੀ ਤੇ ਮੈਂ ਕਾਰਵਾਈ ਨਾ ਕਰਦਾ।
ਜੀ
ਮੈਂ ਤਾਂ ਆਪਣੀ ਜੋ ਮੇਰਾ ਫਰਜ਼ ਬਣਦਾ ਸੀ, ਜੋ ਮੇਰੀ ਡਿਊਟੀ ਬਣਦੀ ਸੀ। ਤੁਸੀਂ ਇਹਨਾਂ ਨੂੰ ਇਹ ਵੀ ਗੱਲ ਪੁੱਛੋ ਨਾ ਵੀ ਜਦੋਂ ਤੁਸੀਂ SHO ਨੂੰ ਫੋਨ ਲਾਇਆ, ਕਿੰਨੀ ਦੇਰ ਦੇ ਵਿੱਚ SHO ਤੁਹਾਡੇ ਕੋਲ ਪਹੁੰਚਿਆ?
ਜੀ। ਉਹ ਕਹਿੰਦੇ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਆ ਗਏ ਸਾਡੇ ਕੋਲੇ।
ਅੱਧੇ ਘੰਟਾ ਨਹੀਂ ਵੀਰ ਜੀ, ਗਲਤ ਗੱਲ ਆ ਜੀ।
ਜੀ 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 ਜੀ
ਵਿਦਇਨ 5 ਮਿੰਟ ਮੈਂ ਇਹਨਾਂ ਕੋਲ ਪਹੁੰਚਿਆ, ਇਹਨਾਂ ਨੂੰ ਪੁੱਛੋ ਤੁਸੀਂ, ਫੋਨ ਹੋਲਡ ਰਖਾ ਕੇ ਪੁੱਛ ਲਓ ਤੁਸੀਂ।
ਜੀ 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 ਜੀ।
ਅੱਧੇ ਘੰਟੇ ਦੀ ਗੱਲ ਨਹੀਂ ਵੀਰ ਜੀ, ਇਹ ਗਲਤ ਗੱਲ ਆ। ਮੈਂ ਅੰਮ੍ਰਿਤਧਾਰੀ ਬੰਦਾ, ਮੈਂ ਝੂਠ ਕਿਉਂ ਮਾਰੂੰਗਾ?
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਅਸੀਂ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਨਾ, ਹੁਣ ਤੱਕ ਜੋ ਇਹਨਾਂ ਨੇ ਸਾਨੂੰ ਦੱਸਿਆ ਹੈ ਉਹਦੇ ਮੁਤਾਬਕ ਕਾਰਵਾਈ ਕਰਤੀ ਆ। ਜਿਹੜੀ ਗੱਲ ਆ ਤੁਸੀਂ ਦੱਸ ਰਹੇ ਹੋ ਵੀ ਕੋਈ ਫਿਰੌਤੀ ਵਾਲੀ ਜਿਹੜੀ ਇਹਨਾਂ ਨੇ ਕੀਤੀ ਹੈ ਜਾਂ ਕਿੱਦਾਂ, ਐਸੀ ਸਾਨੂੰ ਇਹਨਾਂ ਨੇ ਕੋਈ ਐਵੀਡੈਂਸ ਨਹੀਂ ਦਿੱਤੀ, ਨਾ ਹੀ ਇਹ ਗੱਲ ਦੱਸੀ ਹੈ ਮੈਨੂੰ
ਜੀ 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 ਜੀ।
ਜੀ।
ਬਹੁਤ ਬਹੁਤ ਧੰਨਵਾਦ ਜੀ SHO ਸਾਹਿਬ ਸਮਾਂ ਦੇਣ ਜੀ।
ਮਿਹਰਬਾਨੀ ਵੀਰ ਜੀ, thank you ਜੀ। ਓਕੇ।